ਲੇਹ ਵਿੱਚ ਰਾਜ ਸਥਿਤੀ ਅਤੇ ਖਾਸ ਅਧਿਕਾਰਾਂ ਦੀ ਮੰਗ ਨੂੰ ਲੈ ਕੇ ਹੜਤਾਲਾਂ ਚੱਲ ਰਹੀਆਂ ਸਨ ਅਤੇ ਇਹਨਾਂ ਹੜਤਾਲਾਂ ਨੇ ਅੰਦੋਲਨਾਂ ਦਾ ਰੂਪ ਲੈ ਲਿਆ। ਇਸ ਦੌਰਾਨ ਕੁਝ ਲੋਕਾਂ ਨੇ ਸਰਕਾਰੀ ਇਮਾਰਤਾਂ, ਬੀਜੇਪੀ ਦਫ਼ਤਰ ਅਤੇ ਪੁਲਿਸ ਮੋਟਰ ਗੱਡੀਆਂ ਨੂੰ ਵੀ ਅੱਗ ਲਗਾਈ, ਜਿਸ ਦੇ ਚਲਦਿਆਂ ਚਾਰ ਲੋਕਾਂ ਦੀ ਮੌਤ ਅਤੇ ਕੁਝ ਲੋਕ ਜ਼ਖਮੀ ਵੀ ਦੱਸੇ ਗਏ। ਲੇਹ ਅਤੇ ਕਾਰਗਿਲ ਜ਼ਿਲ੍ਹੇ ਵਿੱਚ ਜਨ ਸੰਮੇਲਨ ਤੇ ਪਾਬੰਦੀ ਲਾ ਦਿੱਤੀ ਗਈ ਹੈ, ਜਿਸ ਵਿੱਚ ਪੰਜ ਤੋਂ ਵੱਧ ਲੋਕ ਇਕੱਠੇ ਨਹੀਂ ਹੋ ਸਕਦੇ। ਦੁਕਾਨਾਂ ਅਤੇ ਕਾਰੋਬਾਰ ਲਗਭਗ ਬੰਦ ਹਨ। ਸੁਰੱਖਿਆ ਕਰਮਚਾਰੀ ਸੜਕਾਂ ਤੇ ਨਿਗਰਾਨੀ ਦੇ ਰਹੇ ਹਨ। ਇਹਨਾਂ ਹਿੰਸਕ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਨੇ ਪੂਰਨ ਤੌਰ ਤੇ ਪਾਬੰਦੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ।
के रू से चार या चार से ज्यादा लोगों का जमा होना मना है।
ਦਿਨ ਪ੍ਰਤੀ ਦਿਨ ਵੱਧ ਰਹੀਆਂ ਹਿੰਸਕ ਘਟਨਾਵਾਂ ਕਿਸੇ ਵੀ ਦੇਸ਼ ਲਈ ਚੰਗੇ ਸੰਕੇਤ ਨਹੀਂ ਹਨ।